Desh Duniya ਚੈਨਲ, ਮੈਂ ਤੁਹਾਡਾ ਆਪਣਾ ਮਨਪ੍ਰੀਤ ਰਾਂਦਿਓ। ਅੱਜ ਦੋਰਾਹਾ ਸ਼ਹਿਰ ਵਿਖੇ ਪਹੁੰਚੇ ਆ, ਜਿੱਥੇ ਡੀਐਸਪੀ ਦੀਪਕ ਰਾਏ ਨੇ, ਜੋ ਕਿ ਜਿਹੜਾ ਪੰਜਾਬ ਸਰਕਾਰ ਵੱਲੋਂ ਯੁੱਧ ਚਲਾਇਆ ਜਾ ਰਿਹਾ ਯੁੱਧ ਨਸ਼ਿਆਂ ਵਿਰੁੱਧ ਤਹਿਤ ਦੋਰਾਹਾ ਵਿਖੇ ਇੱਕ ਸਰਚ ਆਪਰੇਸ਼ਨ ਕੀਤਾ। ਉਹ ਪੂਰੀ ਟੀਮ ਨੂੰ ਲੈ ਕੇ ਇੱਥੇ ਪਹੁੰਚੇ ਨੇ। ਨਸ਼ਾ ਤਸਕਰ ਦੇ ਘਰ ਦੇ ਉੱਤੇ ਰੇਡ ਕੀਤੀ ਗਈ ਆ, ਪਰ ਜਦੋਂ ਦੀਪਕ ਰਾਏ ਨਾਲ ਗੱਲ ਕਰਦੇ ਹਾਂ ਅਸੀਂ ਕਿ ਕੀ ਉਹ ਉਹਨਾਂ ਨੂੰ ਫੜ ਪਾਏ ਨੇ, ਕੀ ਉਹਨਾਂ ਦੇ ਉੱਤੇ ਉਹ ਕੋਈ ਕਾਰਵਾਈ ਕਰ ਰਹੇ ਨੇ, ਆਓ ਡੀਐਸਪੀ ਦੀਪਕ ਰਾਏ ਦੇ ਨਾਲ ਗੱਲਬਾਤ।
ਸਾਹਿਬ, ਅੱਜ ਦੋਰਾਹਾ ਪਹੁੰਚੇ, ਕਿਸ ਮੰਚ?
ਇਹ ਜਿਹੜਾ ਪੰਜਾਬ ਸਰਕਾਰ ਦੀ ਇੱਕ ਮੁਹਿੰਮ ਚਲਾਈ ਗਈ ਨਾ, ਯੁੱਧ ਨਸ਼ਾ ਵਿਰੁੱਧ, ਮਾਨਯੋਗ ਡੀਜੀਪੀ ਪੰਜਾਬ ਸਾਹਿਬ ਦੀ ਜਿਹੜੇ ਹਦਾਇਤਾਂ ਨੇ ਤੇ ਐਸਐਸਪੀ ਖੰਨਾ, ਇਹ ਜਿਹੜੇ ਸਾਰੇ ਆਪਰੇਸ਼ਨ ਦੀ ਆ ਜੇਰ ਸਰਗਰਦਗੀ ਐਸਐਸਪੀ ਖੰਨਾ ਦੇ ਹੋ ਰਹੀ ਆ। ਇਹ ਜਿਹਦੇ ਘਰ ਅਸੀਂ ਰੇਡ ਕੀਤੀ ਹੈ, ਇਹ ਵੀ ਇੱਕ ਨਸ਼ਾ ਤਸਕਰ ਆ, ਇਹਦੇ ਤੇ ਪਰਚੇ ਵੀ ਦਰਜ ਨੇ। ਤੇ ਅੱਜ ਅਸੀਂ ਸਰਚ ਆਪਰੇਸ਼ਨ ਦੋਰਾਹਾ ਸ਼ਹਿਰ ਦੇ ਵਿੱਚ ਤੇ ਨਾਲ ਲੱਗਦੇ ਪਿੰਡਾਂ 'ਚ ਕਰ ਰਹੇ ਹਾਂ, ਤਾਂ ਕਿ ਇਹਨਾਂ ਨੂੰ ਇੱਕ ਤਾਂ ਸਬਕ ਸਿਖਾਇਆ ਜਾ ਸਕੇ, ਜੇ ਰਿਕਵਰੀ ਹੁੰਦੀ ਤਾਂ ਇਹਨਾਂ ਦਾ ਕੇਸ ਦਰਜ ਕੀਤਾ ਜਾ ਸਕੇ। ਜੋ ਪੰਜਾਬ ਪੁਲਿਸ ਦਾ ਅਹਿਮ ਡਿਊਟੀ ਆ ਨਸ਼ੇ ਨੂੰ ਖਤਮ ਕਰਨ ਲਈ, ਇਹ ਸਾਰੀ ਮੁਹਿੰਮ ਜਿਹੜੀ ਉਹਦੇ ਤਹਿਤ ਚਲਾਈ ਜਾ ਰਹੀ ਹੈ।
ਡੀਐਸਪੀ ਸਾਹਿਬ, ਗੱਲ ਕਰਦੇ ਹਾਂ, ਜਿਸ ਤਰ੍ਹਾਂ ਅੱਜ ਦੋਰਾਹੇ ਪਹੁੰਚੇ, ਕਿੰਨੀਆਂ ਜਗ੍ਹਾ ਤੇ ਹਾਲ ਤੱਕ ਛਾਪਾਮਾਰੀ ਕੀਤੀ ਗਈ ਹੈ?
ਹਜੇ ਸਟਾਰਟ ਕੀਤਾ ਅਸੀਂ ਤੇ ਉਮੀਦ ਅਸੀਂ ਪੰਜ ਤੋਂ ਛੇ ਜਗ੍ਹਾ ਤੇ ਹਜੇ ਸਰਚ ਆਪਰੇਸ਼ਨ ਕਰਨਾ ਆ। ਨਾਲ ਲੱਗਦੀਆਂ ਬਸਤੀਆਂ, ਜਿਹੜੇ ਬਾਜੀਗਰ ਬਸਤੀ ਹੋ ਗਈ, ਔਰ ਜਿੱਥੇ ਜਿੱਥੇ ਨਸ਼ਾ ਤਸਕਰ ਰਹਿੰਦੇ ਨੇ ਔਰ ਜਿੱਥੇ ਤੇ ਸਾਡੇ ਕੋਲ ਇਨਫੋਰਮੇਸ਼ਨ, ਸਾਡੇ ਨਾਲ ਸਪੈਸ਼ਲ ਬ੍ਰਾਂਚ ਵੀ ਆ, ਤੇ ਉਹ ਸਾਰੀਆਂ ਥਾਵਾਂ ਤੇ ਅਸੀਂ ਅੱਜ ਰੇਡ ਕਰਾਂਗੇ।
ਸਰ
ਹਾਲੇ ਤੱਕ ਕੋਈ ਰਿਕਵਰੀ ਹੋਈ?
ਨਹੀਂ, ਫਿਲਹਾਲ ਸਟਾਰਟ ਕੀਤਾ ਹਜੇ, ਸਾਨੂੰ ਉਮੀਦ ਆ ਰਿਕਵਰੀ ਹੋਊਗੀ ਕੋਈ ਨਾ ਕੋਈ।
ਸਰ, ਇਹ ਕੌਣ ਵਿਅਕਤੀ ਆ ਤੇ ਕੀ ਤੁਹਾਡੇ ਹੱਥ ਲੱਗਿਆ ਇਸ ਟਾਈਮ?
ਨਹੀਂ, ਇਹਦੀ ਮਾਤਾ ਮਿਲੀ ਸੀ, ਇਹਨੇ ਦੱਸਿਆ ਵੀ ਬਾਬਾ ਬਾਲਕ ਨਾਥ ਗਿਆ ਹੋਇਆ ਤੇ ਫਿਲਹਾਲ ਇਹ ਘਰੇ ਮਾਤਾ ਇਕੱਲੀ ਆ ਤੇ ਇਹਦਾ ਇੱਕ ਵੱਡਾ ਭਰਾ ਆ।
ਪਹਿਲਾਂ ਵੀ ਇੱਥੇ ਕੋਈ ਪਰਚੇ ਦਰਜ ਨੇ?
ਪਹਿਲਾਂ ਪਰਚੇ ਦਰਜ ਨੇ। ਉਹ ਬੰਦੇ ਨੂੰ ਅਸੀਂ ਟਾਰਗੇਟ ਕਰਦੇ ਹਾਂ ਜਿਹੜੇ ਇੱਥੇ ਕੰਮ ਕਰ ਰਹੇ ਨੇ ਇਸ ਟਾਈਮ। ਸਾਡੇ ਕੋਲ ਰਿਪੋਰਟਾਂ ਵੀ ਨੇ, ਇੰਟੈਲੀਜੈਂਸ ਦੀਆਂ ਰਿਪੋਰਟਸ ਵੀ ਹੈਗੀਆਂ, ਸਾਡੀ ਆਪਣੀ ਸਪੈਸ਼ਲ ਬ੍ਰਾਂਚ ਦੀਆਂ ਰਿਪੋਰਟਸ ਨੇ, ਉਹਦੇ ਰਿਗਾਰਡਿੰਗ ਇਹ ਸਾਰੀ ਰੇਡਸ ਕੀਤੀਆਂ ਜਾ ਰਹੀਆਂ।
ਸਰ, ਜਿਹੜੇ ਮਗਰਮੱਛ ਨੇ ਜੀ, ਵੱਡੇ ਨੇ ਹਲਕੇ ਦੇ ਵਿੱਚ, ਤੇ ਲੋਕਾਂ ਦੀ ਮੰਗ ਆ ਕਿ ਵੀ ਤੁਸੀਂ ਉਹਨਾਂ ਦੇ ਹੱਥ ਕਿਉਂ ਨਹੀਂ ਪਾ ਰਹੇ ਹੋ?
ਦੇਖੋ, ਵੱਡੇ ਮਗਰਮੱਛਾਂ ਦੇ ਹੱਥ ਪੈ ਚੁੱਕਿਆ। ਤੁਸੀਂ ਸ਼ਾਇਦ ਤੁਹਾਨੂੰ ਪਤਾ ਹੋਊਗਾ, ਰਾਣੋ ਵਾਲਾ ਜਿਹੜਾ ਸੀ ਬੰਦਾ, ਉਹਦੀ ਸਾਰੀ ਪ੍ਰਾਪਰਟੀ ਫਰੀਜ਼ ਕੀਤੀ ਹੋਈ ਆ। ਇੱਕ ਸੋਢੀ ਪਰਿਵਾਰ ਸੀਗਾ, ਉਹ ਸਾਰਾ ਪਰਿਵਾਰ ਅੰਦਰ ਆ, ਦੋਨੋਂ ਭਰਾ ਅੰਦਰ, ਉਹਨਾਂ ਦੀ ਮਾਤਾ ਅੰਦਰ ਆ, ਠੀਕ ਹੈ ਜੀ। ਇੱਕ ਥਾਰ ਗਰਲ ਸੀ ਜਿਹੜੀ ਕਾਫੀ ਲਾਰਜ ਸਕੇਲ ਦੇ ਉੱਪਰ ਕੰਮ ਕਰਦੀ ਸੀਗੀ, ਉਹ ਵੀ ਅੰਦਰ ਆ। ਸਾਡੇ ਸਬ ਡਿਵੀਜ਼ਨ ਪਾਇਲ ਦੇ ਇਲਾਕੇ 'ਚ ਤਿੰਨ ਸਮਗਲਰ ਸੀਗੇ ਜਿਹੜੇ ਇਸ ਟਾਈਮ ਜੇਲ੍ਹ 'ਚ ਬੈਠੇ ਨੇ।
ਅੱਗੇ ਅਗੇਤਰੀ ਲੋਕਾਂ ਨੂੰ ਕੀ ਇਹਨਾਂ ਜਿਹੜੇ ਕੰਮ ਕਰਦੇ ਨੇ ਉਹਨਾਂ ਨੂੰ ਸੰਦੇਸ਼ ਕੀ ਦੇਣਾ ਚਾਹੋਗੇ?
ਲੋਕਾਂ ਨੂੰ ਸਾਡਾ ਇਹੀ ਸੰਦੇਸ਼ ਆ, ਦੇਖੋ ਜਿਹੜੇ ਬੱਚੇ ਤਾਂ ਗਲਤ ਰਸਤੇ ਪੈ ਗਏ ਖਾਣ ਵਾਲੇ ਪਾਸੇ, ਉਹ ਵਾਪਸ ਆ ਜਾਣ ਮੁੱਖ ਧਾਰਾ ਦੇ ਵਿੱਚ, ਉਹਨਾਂ ਦਾ ਸਰਕਾਰ ਫ੍ਰੀ ਇਲਾਜ ਕਰਾਉਂਦੀ ਆ। ਤੇ ਜਿਹੜੇ ਨਸ਼ਾ ਵੇਚਦੇ ਆ, ਜਾਂ ਤਾਂ ਨਸ਼ਾ ਛੱਡ ਜਾਣ ਜਾਂ ਫਿਰ ਪੰਜਾਬ ਛੱਡ ਜਾਣ, ਇਹੀ ਸੁਨੇਹਾ ਸਾਡਾ।